ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਨਗ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਇੱਕ ਗੱਭਣ। ਪੁੱਛਦਾ ਵੀਰ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਮੋਬਾਈਲ ਨੰਬਰ ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਇਕਿਆਸੀ ਨੌ ਸੱਠ ਪੰਦਰਾਂ।
ਚਾਰ ਸੌ ਪੈਂਤੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਹਾਂ ਸੂਈ ਵੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਢਿੱਲੋਂ, ਹਜੇ ਦੋ ਘੰਟੇ ਹੋਏ ਆ, ਜੇਰ ਆ ਪਈ ਆ ਬਾਈ।
ਜੇਰ ਆ ਵੀ ਹੈ ਗੋਹੇ ਦੇ ਵਿੱਚ ਨਾ। ਸੋ ਜੇਰ ਪੂਰੀ ਫੁੱਲ ਪਈ ਪਈ ਆ ਤੇ ਬੱਚਾ ਦੇਤੀ ਬੱਚੀ ਜਾਣੀ ਹਨਾ।
ਹਾਂ, ਬੱਚੀ ਬਹੁਤ ਕੁਆਲਿਟੀ ਵਾਲੀ ਦਿੱਤੀ।
ਸੋ ਬੱਚੀ ਪੂਰੀ ਕੁਆਲਿਟੀ ਵਾਲੀ ਆ, ਪੂਰੀ ਜਿੰਦ ਜਾਨ ਵਾਲੀ, ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਆ ਤੇ ਚੰਗੀ ਕੇਅਰ ਕਰੀ ਵੀ ਸੀ ਬੈਠ ਦੀ ਕਿਸੇ ਦੀ ਹਨਾ।
ਹਾਂ,
ਤੇ ਪਤਾ ਤਾਂ ਨਹੀਂ ਸੀਮਨ ਕਿਹੜੇ ਦੀ ਆ।
ਨਹੀਂ ਬਈ, ਐਵੇਂ ਆਪਾਂ ਝੂਠ ਮਾਰੀ ਜਾਈਏ ਕੀ ਫਾਇਦਾ ਹਨਾ।
ਠੀਕ ਹੈ।
ਹਾਂ, ਦੁੱਧ ਦਾ ਚਾਰ ਪੰਜ ਕਿਲੋ ਬੋਲਾ ਕੱਢਤਾ, ਜਾਂ ਇੱਕ ਨੰਬਰ ਮਾਰ ਦਿੰਦੇ ਤਾਂ।
ਤੇ ਦੁੱਧ ਕਿੰਨਾ ਚੋਲਿਆ ਸਵੇਰੇ ਦਾ? ਧਾਰਾ ਧੂਰਾ ਓਕੇ ਆ? ਧਾਰਾ ਮਾਰਦੇ, ਕੋਈ ਨਿਆਣਾ ਵਗੈਰਾ ਤਾਂ ਨਹੀਂ ਪਾਉਣ ਦੀ ਲੋੜ?
ਨਾ ਨਾ, ਲੋੜ ਹੀ ਨਹੀਂ।
ਸੋ ਦੇਖੋ ਇਦਾਂ ਹੀ ਵੀਰ ਬਹਿ ਗਿਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਨਾ ਪਤਾ।
ਸੋ ਦੇਖੋ ਚਵਾਈ ਵਗੈਰਾ ਕੋਈ ਆਪਾਂ ਨਿਆਣਾ ਨਹੀਂ ਪਾਇਆ। ਸੋ ਚੋਣ ਦੇਖੋ ਪੂਰਾ ਮੋਟਾ ਮੋਟਾ ਮੁੱਠੀ ਵਾਲਾ ਸੋਹਣਾ ਚੋਣ ਲੱਗਿਆ ਵਾ ਤੇ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦਾ ਆ। ਬਸ ਠੀਕ ਆ, ਓਕੇ। ਸੋ ਚਵਾਈ ਦੇਖੋ ਜਮਾ ਕਰਨੇ ਵਾਂਗੂ। ਤੇ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਵੀ ਕਿੰਨਾ ਕੁ ਪਾ ਦੂਗੀ?
ਆ ਚੌਵੀ ਪੱਚੀ ਕਿਲੋ ਦੁੱਧ ਪਾ ਦੋ ਢਿੱਲੋਂ ਆਰਾਮ ਨਾਲ।
ਠੀਕ ਹੈ। ਤੇ ਥੋੜੀ ਐਰ ਸ਼ਹਿਰ ਦੇ ਅੰਗ ਚ ਆ ਗਈ ਹਨਾ।
ਹਾਂ, ਹੈਰ ਸਰ ਦੇ ਕ੍ਰਾਸ ਆ ਗਈ। ਹਾਂ
ਠੀਕ ਹੈ, ਦੁੱਧ ਪਾਊ ਵੀ ਫਿਰ ਫੈਟ ਵਾਲਾ ਥੋੜਾ ਹਨਾ।
ਹਾਂ, ਇਹਦਾ ਬਿਆਸੀ ਹਜ਼ਾਰ ਰੁਪਿਆ।
ਇਹਦਾ ਫਿਰ ਭਾਅ ਆਪਾਂ ਕੀ ਰੱਖਿਆ? ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ, ਜ਼ਰੂਰ ਕਰਾਂਗੇ।
ਧੋਰੀ ਵਾਰ ਨੂੰ ਇਹਨੂੰ। ਸੋ ਫਿਰ ਪਿੱਛੇ ਬੱਚੀ ਆ, ਜੇ ਰਾਹ ਪਈ ਆ। ਮੇਨ ਗੱਲ ਤਾਜੀ ਸਾਹਮਣੇ ਸੂਈ ਵੀ ਆ, ਸਾਰੇ ਗੱਲਾਂ ਦਾ ਪਰਦਾ ਫਾਸ ਆ। ਬੱਚਾ ਬਹੁਤ ਪਿਆਰਾ ਹੈਗਾ, ਮਹੀਨੇ ਖੰਡ ਨੂੰ ਬੱਚਾ ਹੀ ਦਸ ਬਾਰਾਂ ਹਜ਼ਾਰ ਦਾ ਵਿਕਣ ਦਾ। ਤੇ ਅੱਖਰ ਉੱਖਰ ਬੱਚੀ ਦੇ ਬਹੁਤ ਚੰਗੇ ਆ। ਐਰ ਸਾਰ ਦੇ ਥੋੜੇ ਅੰਗ ਦੇ ਵਿੱਚ ਆ ਗਈ। ਦੁੱਧ ਦਾ ਮੰਨ ਕੇ ਚੱਲੋ ਅੱਧਾ ਪੌਣਾ ਫੈਂਟ ਐਚ ਐਫ ਨਾਲੋਂ ਫੈਂਟ ਦਾ ਫਰਕ ਪਾਊਗੀ ਇਹ। ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ। ਤੇ ਕੀਮਤ ਇਹਦੀ ਹੈਗੀ ਬਿਆਸੀ ਹਜ਼ਾਰ ਰੁਪਇਆ। ਧਾਰਾ ਵੀਰ ਨੇ ਮਾਰ ਕੇ ਦਿਖਾ ਦੀਆਂ, ਤਾਜੀ ਸੂਈ ਸਵਾਈ ਹੈ, ਤਿੰਨ ਚਾਰ ਕਿਲੋ ਬੋਲਾ ਵੀਰ ਦੱਸਦਾ ਚੋਇਆ ਵਾ। ਜੇ ਰਾਹ ਸੇ ਧਾਰਾ ਓਕੇ, ਬੱਚੀ ਸਾਹਮਣੇ ਆ, ਬਿਆਸੀ ਹਜ਼ਾਰ ਕੀਮਤ ਆ। ਤੇ ਥਣ ਹੱਥੀ ਚੋਈ ਜਿਹੜਾ ਮੇਨ ਗੱਲ ਜਿਵੇਂ ਆਪਾਂ ਉਹੀ ਬਹਿ ਕੇ ਗੱਲਾਂ ਕਰਦੇ ਕਰਦੇ ਹਨਾ, ਨਿਆਣਾ ਪਾਉਣਾ ਪਾਲੋ, ਨਹੀਂ ਕੋਈ ਦਿੱਕਤ।
ਹਾਂ ਹਾਂ ਹਾਂ, ਨਾ ਪਾਉਣਾ, ਕੋਈ ਚੱਕਰ ਨਹੀਂ ਇਹਦਾ।
ਅੱਗੇ ਦੂਜੇ ਨੰਬਰ ਜਿਹੜੇ ਦੇਖੀ ਜਾਂਦੇ ਆ,
ਇਹ ਵੀ ਦੂਜਾ ਸੂਆ ਬਾਈ, ਇਹ ਲੈ ਜੂਗੀ ਪੰਜ ਚਾਰ ਦਿਨ ਕੱਢ ਜੂਗੀ।
ਇਹ ਕਿੰਨਾ ਟਾਈਮ ਸੂਣ ਚ ਲੈਂਦੀ ਆ?
ਢਿੱਲਾਂ ਢੁੱਲਾਂ ਬਹੁਤ ਪਈਆਂ ਲੇਵੇ ਦੀਆਂ ਹਜੇ।
ਲੇਵਾ ਫੱਟ ਫਾਟਾ ਜਮਾ ਹਨਾ।
ਹਾਂ, ਐ ਨਹੀਂ ਕੋਈ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਇਹ ਵੀ ਵੀਹ ਕਿਲੋ ਪਾ ਲਓ ਬੜੇ ਆਰਾਮ।
ਠੀਕ ਹੈ ਜੀ, ਪਚੂ ਓਕੇ ਜਮਾਈ ਆਪਣਾ।
ਹਾਂ ਹਾਂ, ਉਹ ਗਾਰੰਟੀ ਹੋਊਗੀ, ਪਤਾ ਨਹੀਂ ਕੋਈ ਆਈ ਮੰਗਾ ਲੇ।
ਠੀਕ ਹੈ।
ਹਾਂ, ਇਹਦਾ ਬਹੱਤਰ ਹਜ਼ਾਰ ਰੁਪਏ।
ਭਾਅ ਇਹਦਾ ਕੀ ਰੱਖਿਆ? ਸੋ ਇਹਦਾ ਭਾਅ ਹੈਗਾ ਬਹੱਤਰ ਹਜ਼ਾਰ ਰੁਪਈਆ ਤੇ ਦੂਜਾ ਸੂਆ ਸੂੰਦੀ ਆ। ਮੂੰਹ ਮੱਥਾ ਚੰਗਾ ਗਾ, ਜਿੰਦ ਜਾਨ ਤੇ ਮੰਨ ਕੇ ਚੱਲੇ ਵੀ ਵੀਹ ਤੋਂ ਪਾਰ ਵਾਲੀ ਹੈਗੀ ਆ।
ਹਾਂ ਹਾਂ, ਮੌਜ ਨਾਲ ਹੈਗੀ, ਆਈ ਬਹਿ ਜਾ, ਠੰਡੀ ਸੀਲ ਪਈ ਹੈ।
ਠੀਕ ਹੈ। ਸੋ ਸੀਲ ਠੰਡੀ ਦਾ ਕੋਈ ਅੰਤ ਨਹੀਂ ਜਮਾ। ਸੋ ਦੇਖੋ ਜਿੱਥੇ ਮਰਜ਼ੀ ਰੋਕ ਲਓ ਜਮਾ ਹਨਾ।
ਜੋ ਬਾਕੀ ਇਹ ਮਿਲਕ ਵੇਨ ਵਗੈਰਾ ਦੇਖੋ, ਮਿਲਕ ਵੇਨ ਦੱਸੀ ਜਾਂਦੇ ਆ, ਮੂਹਰਲੀ ਲੱਤ ਤੱਕ ਜਾਂਦੀ ਆ ਜਮਾ, ਉਹ ਦੇਖੋ। ਤੇ ਨਾੜਾਂ ਦੇਖੋ ਹਵਾਨੇ ਦੇ ਪੂਰੇ ਚੰਗੇ ਸਾਫ ਸੁਥਰੀਆਂ। ਕੀਮਤ ਇਹਦੀ ਕਰੀਏ ਆਪਾਂ ਬਹੱਤਰ ਹਜ਼ਾਰ ਹਨਾ। ਤੇ ਮਿਲਕ ਵੇਨ ਦੋਨੇ ਪਾਸੇ ਦਿਖਾਈ ਦਿੰਦੀ ਹੈ। ਜਿਹੜਾ ਵੀਰ ਲੈ ਗਿਆ ਤੇ ਯਾਦ ਰੱਖੋ, ਜਮਾ ਨਜ਼ਾਰੇ ਦਊਗਾ। ਗੱਭਣ ਵਹਿੜਾ ਘਰੇ ਜਾ ਕੇ ਸੂਝ ਜੇਰ ਜਪਾ ਅੱਖਾਂ ਸਾਹਮਣੇ ਪਊਗਾ। ਤੇ ਬਹੱਤਰ ਹਜ਼ਾਰ ਚ ਮਾਨਦਾਨ ਵੀਰ ਕਰ ਦੂ। ਦੋ ਨਗ ਦਿਖਾ ਦੇ, ਇੱਕ ਗੱਬੜ ਦਿਖਾਤੀ ਤੇ ਇੱਕ ਦਿਖਾਤੀ ਆਪਾਂ ਤਾਜੀ ਸੂਈ ਵੀ। ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਨੰਬਰ ਬੋਲਦੀ ਭਰਾ ਦੁਬਾਰੇ ਆਪਣਾ।
ਨੰਬਰ ਇਕਿਆਸੀ ਨੌਂ ਸੱਠ ਪੰਦਰਾਂ ਚਾਰ ਸੌ ਪੈਂਤੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।